ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਟੈਰਿਫ ਨੂੰ ਲੈ ਕੇ ਲਏ ਮੁੜ ਵੱਡੇ ਫੈਸਲੇ। ਸਟੀਲ ਅਤੇ ਐਲੂਮੀਨੀਅਮ ਦੇ ਉੱਪਰ ਵਧਾ ਦਿੱਤਾ ਗਿਆ ਟੈਰਿਫ। ਇਸ ਫੈਸਲੇ ਦੇ ਨਾਲ ਭਾਰਤ ਦੇ ਇੰਪੋਰਟ ਐਕਸਪੋਰਟ ਦੇ ਬਿਜ਼ਨਸ ਦੇ ਉੱਪਰ ਪਵੇਗਾ ਕਿੰਨਾ ਕੁ ਅਸਰ? ਸਤਿ ਸ਼੍ਰੀ ਅਕਾਲ, ਦਾ Tv nri ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ ਲਗਾਤਾਰ ਟੈਰਿਫ ਨੂੰ ਲੈ ਕੇ ਬਹੁਤ ਚਰਚਿਤ ਫੈਸਲੇ ਲਏ ਜਾ ਰਹੇ ਨੇ ਤੇ ਅੱਜ ਇੱਕ ਹੋਰ ਵੱਡਾ ਫੈਸਲਾ ਲੈ ਲਿਆ ਗਿਆ, ਜਿਸ ਦੇ ਵਿੱਚ ਕਿ ਜਿਹੜਾ ਸਟੀਲ ਅਤੇ ਐਲੂਮੀਨੀਅਮ ਦੇ ਉੱਪਰ ਟੈਰਿਫ ਪੱਚੀ ਪ੍ਰਤੀਸ਼ਤ ਤੋਂ ਵਧਾ ਕੇ ਪੰਜਾਹ ਪ੍ਰਤੀਸ਼ਤ ਤੱਕ ਕਰ ਦਿੱਤਾ ਗਿਆ। ਤਾਂ ਇੱਕ ਅੱਜ ਇੱਕ ਸਟੀਲ ਕੰਪਨੀ ਦੀ ਰੈਲੀ ਦੌਰਾਨ ਬਹੁਤ ਵੱਡਾ ਫੈਸਲਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ ਲਿਆ ਗਿਆ ਤੇ ਉਹਨਾਂ ਦੇ ਵੱਲੋਂ ਇਹ ਫੈਸਲਾ ਲੈਂਦੇ ਹੋਏ ਗੱਲ ਆਖੀ ਗਈ ਹੈ ਕਿ ਫੈਸਲਾ ਚਾਰ ਜੂਨ ਤੋਂ ਲਾਗੂ ਹੋ ਜਾਵੇਗਾ। ਟਰੰਪ ਨੇ ਇਹ ਐਲਾਨ ਪੈਂਸਿਲਵੇਨੀਆ ਦੀ ਜਿਹੜੀ ਇੱਕ ਯੂਐਸ ਸਟੀਲ ਫੈਕਟਰੀ ਦੀ ਰੈਲੀ ਦੌਰਾਨ ਕੀਤਾ ਤੇ ਨਾਲ ਦੀ ਨਾਲ ਜਾਪਾਨ ਦੀ ਕੰਪਨੀ ਨਿਪਪੋਨ ਸਟੀਲ ਦੇ ਨਾਲ ਇੱਕ ਨਵੀਂ ਨਿਵੇਸ਼ ਸੌਦਾ ਵੀ ਕਰ ਲਿਆ। ਤੇ ਇਸੇ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ ਇਹ ਗੱਲ ਇਸ ਗੱਲ ਨੂੰ ਲੈ ਕੇ ਇਸ ਦਾ ਹਵਾਲਾ ਦਿੱਤਾ ਗਿਆ ਕਿ ਟੈਰਿਫ ਵਧਾਉਣ ਦਾ ਕਾਰਨ ਹੈ ਜਿਹੜਾ ਦੇਸ਼ ਦੀ ਸੁਰੱਖਿਆ ਦੇ ਲਈ ਬਹੁਤ ਜ਼ਰੂਰੀ ਹੈ। ਉਹਨਾਂ ਕਿਹਾ ਕਿ ਇਸ ਦੇ ਨਾਲ ਅਮਰੀਕੀ ਉਦਯੋਗਾਂ ਨੂੰ ਸੁਰੱਖਿਆ ਮਿਲੇਗੀ ਤੇ ਨਾਲ ਦੀ ਨਾਲ ਇਸ ਦੇ ਨਾਲ ਅਮਰੀਕੀ ਸਟੀਲ ਅਤੇ ਐਲੂਮੀਨੀਅਮ ਦੇ ਉਦਯੋਗਾਂ ਨੂੰ ਮੁੜ ਤੋਂ ਜਿੰਦਾ ਕਰਨ ਦੇ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ। ਤੇ ਇਸੇ ਨਾਲ ਡੋਨਾਲਡ ਟਰੰਪ ਨੇ ਇਹ ਵੀ ਗੱਲ ਆਖੀ ਕਿ ਜਾਪਾਨੀ ਨਿਵੇਸ਼ ਦੇ ਨਾਲ ਸੌਦੇ ਦੇ ਨਾਲ ਇੱਕ ਬਲੌਕਬਸਟਰ ਸੌਦਾ ਕਿਹਾ ਗਿਆ। ਤੇ ਨਾਲ ਦੀ ਨਾਲ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਜਿਹੜਾ ਵੱਡਾ ਫੈਸਲਾ ਕੀਤਾ ਗਿਆ, ਜਿਹੜਾ ਸਟੀਲ ਅਤੇ ਐਲੂਮੀਨੀਅਮ ਦੇ ਉੱਪਰ ਜਿਹੜਾ ਟੈਰਿਫ ਆ ਪੰਜਾਹ ਪਰਸੈਂਟ ਕਰ ਦਿੱਤਾ ਗਿਆ, ਪੱਚੀ ਪਰਸੈਂਟ ਤੋਂ ਵਧਾ ਕੇ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਦੇਸ਼ ਦੀ ਸੁਰੱਖਿਆ ਦੇ ਲਈ, ਖਾਸ ਤੌਰ ਤੇ ਅਰਥ ਵਿਵਸਥਾ ਦੀ ਸੁਰੱਖਿਆ ਦੇ ਲਈ ਬਹੁਤ ਵੱਡਾ ਫੈਸਲਾ, ਫਾਇਦੇਮੰਦ ਫੈਸਲਾ। ਪਰ ਇਸ ਫਾਇਦੇ ਨਾਲ ਜਿਹੜਾ ਫੈਸਲੇ ਦੇ ਨਾਲ ਭਾਰਤ ਨੂੰ ਜਿਹੜਾ ਵੱਡਾ ਨੁਕਸਾਨ ਹੋਣ ਵਾਲਾ, ਕਿਉਂਕਿ ਭਾਰਤ ਦੇ ਵੱਲੋਂ ਵੱਡੇ ਪੱਧਰ ਤੇ ਸਟੀਲ ਦਾ, ਲੋਹੇ ਦਾ ਇੰਪੋਰਟ ਐਕਸਪੋਰਟ ਦਾ ਬਿਜ਼ਨਸ ਕੀਤਾ ਜਾਂਦਾ। ਭਾਰਤ ਦੇ ਵੱਲੋਂ ਵੱਡੇ ਪੱਧਰ ਤੇ ਅਮਰੀਕਾ ਨੂੰ ਜਾਂ ਕਈ ਹੋਰ ਦੇਸ਼ਾਂ ਨੂੰ ਜਿਹੜਾ ਸਟੀਲ ਐਕਸਪੋਰਟ ਕੀਤਾ ਜਾਂਦਾ, ਆਯਾਤ ਨਿਰਯਾਤ ਦਾ ਜਿਹੜਾ ਵਪਾਰ ਆ ਉਹ ਕੀਤਾ ਜਾਂਦਾ। ਤਾਂ ਇਸ ਦੇ ਨਾਲ ਜਿਹੜਾ ਹੋਰ ਟੈਕਸ ਵਧਾ ਦਿੱਤਾ ਗਿਆ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਡੋਨਾਲਡ ਟਰੰਪ ਦੇ ਜਿਹੜੇ ਟੈਰਿਫ ਦੇ ਅਜਿਹੇ ਬਹੁਤ ਜ਼ਿਆਦਾ ਫੈਸਲੇ ਨੇ, ਕਈ ਵਾਰ ਅਦਾਲਤਾਂ ਦੀ ਘੁੰਮਣ ਘੇਰੀ ਦੇ ਵਿੱਚ ਵੀ ਪਹੁੰਚ ਚੁੱਕੇ ਨੇ, ਕਿਉਂਕਿ ਪਹਿਲਾਂ ਕਈ ਫੈਸਲੇ ਲਏ ਗਏ ਨੇ ਜਿਨ੍ਹਾਂ ਨੂੰ ਜਿਹੜਾ ਅਦਾਲਤਾਂ ਦੇ ਵਿੱਚ ਜਿਹੜਾ ਰੁਖ ਕਰਨਾ ਪਿਆ। ਤੇ ਉਸ ਤੋਂ ਬਾਅਦ ਹਾਲਾਂਕਿ ਅਦਾਲਤਾਂ ਦੇ ਵੱਲੋਂ ਫਿਲਹਾਲ ਟੈਰਿਫ ਦੇ ਫੈਸਲੇ ਨੇ ਜਿਹੜੇ ਉਹਨਾਂ ਨੂੰ ਜਿਹੜਾ ਅਸਥਾਈ ਤੌਰ ਤੇ ਲਾਗੂ ਕਰ ਦਿੱਤਾ ਗਿਆ, ਜਿਹੜਾ ਉਹਨਾਂ ਦੇ ਉੱਪਰ ਕੋਈ ਪਰਮਾਨੈਂਟ ਫੈਸਲਾ ਹਾਲੇ ਆਉਣਾ ਉਹ ਬਾਕੀ ਆ, ਜਿਹੜਾ ਸਾਰਾ ਕੁਝ ਹੈ ਅਦਾਲਤ ਦੇ ਵਿੱਚ ਫੈਸਲੇ ਅਧੀਨ ਆ। ਪਰ ਅੱਜ ਮੁੜ ਤੋਂ ਜਿਹੜਾ ਨਵਾਂ ਨਵਾਂ ਵੱਡਾ ਫੈਸਲਾ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ ਲਿਆ ਗਿਆ, ਜਿਸ ਦੇ ਵਿੱਚ ਕਿ ਜਿਹੜਾ ਸਟੀਲ ਅਤੇ ਐਲੂਮੀਨੀਅਮ ਦੇ ਉੱਪਰ ਟੈਰਿਫ ਵਧਾ ਦਿੱਤਾ ਗਿਆ। ਇਸ ਤੋਂ ਪਹਿਲਾਂ ਜਿਹੜਾ ਕੈਨੇਡਾ ਤੋਂ ਆਉਣ ਵਾਲੇ ਪ੍ਰੋਡਕਟਾਂ ਦੇ ਉੱਪਰ ਵੀ ਟੈਰਿਫ ਡੋਨਾਲਡ ਟਰੰਪ ਉਹਨਾਂ ਨੇ ਲਗਾਇਆ ਗਿਆ ਸੀ ਤੇ ਉਸ ਤੋਂ ਪਹਿਲਾਂ ਚੀਨ ਦੇ ਉੱਪਰ ਵੀ ਟੈਰਿਫ ਵਧਾਇਆ ਜਾਂਦਾ, ਭਾਰਤ ਦੇ ਉੱਪਰ ਵੀ ਟੈਰਿਫ ਲਗਾਇਆ ਜਾਂਦਾ। ਤੇ ਇੱਥੋਂ ਤੱਕ ਜਦੋਂ ਐਪਲ ਦੇ ਸੀਈਓ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਭਾਰਤ ਦੇ ਵਿੱਚ ਜਿਹੜਾ ਐਪਲ ਦੇ ਨਵੇਂ ਪ੍ਰੋਡਕਟ ਬਣਨਗੇ, ਜਿਹੜਾ ਇੱਥੇ ਨਿਵੇਸ਼ ਕੀਤਾ ਜਾਊਗਾ, ਤਾਂ ਫਿਰ ਡੋਨਾਲਡ ਟਰੰਪ ਸਿੱਧੇ ਹੋ ਜਾਂਦੇ ਨੇ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਫਿਰ ਵੱਡੀ ਮਾਤਰਾ ਦੇ ਵਿੱਚ ਤੁਹਾਨੂੰ ਟੈਰਿਫ ਲੱਗੇਗਾ, ਇਹ ਜਿਹੜੀ ਇਹ ਆਉਣ ਵਾਲੀ ਮੁਸੀਬਤ ਭੁਗਤਣ ਦੇ ਲਈ ਤੁਸੀਂ ਤਿਆਰ ਹੋ ਜਾਓ। ਸਿੱਧੇ ਤੌਰ ਤੇ ਧਮਕੀ ਵੀ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ। ਤੇ ਇਸ ਸਭ ਦੇ ਵਿਚਾਲੇ ਅੱਜ ਇੱਕ ਵੱਡਾ ਫੈਸਲਾ ਲਿਆ। ਇਹ ਫੈਸਲਾ ਛੇ ਜੂਨ ਤੋਂ, ਯਾਨੀ ਕਿ ਆਉਣ ਵਾਲੇ ਪੰਜ ਛੇ ਦਿਨਾਂ ਦੇ ਵਿੱਚ ਲਾਗੂ ਹੋ ਜਾਵੇਗਾ, ਜਿਹੜਾ ਐਲੂਮੀਨੀਅਮ ਅਤੇ ਸਟੀਲ ਦੇ ਉੱਪਰ ਟੈਰਿਫ ਵਧਾ ਕੇ ਜਿਹੜਾ ਪੱਚੀ ਪਰਸੈਂਟ ਤੋਂ ਪੰਜਾਹ ਪਰਸੈਂਟ ਕਰ ਦਿੱਤਾ ਗਿਆ। ਦੇਸ਼ ਦੇ ਨਾਲ ਇਸ ਦੇ ਨਾਲ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ ਇਹ ਹਵਾਲਾ ਦਿੱਤਾ ਗਿਆ ਕਿ ਅਮਰੀਕਾ ਦੀ ਸੁਰੱਖਿਆ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ। ਉਹਨਾਂ ਕਿਹਾ ਕਿ ਅਮਰੀਕਾ ਦੇ ਜਿਹੜੇ ਸਟੀਲ ਅਤੇ ਐਲੂਮੀਨੀਅਮ ਦੇ ਉਦਯੋਗ ਨੇ, ਉਹਨਾਂ ਨੂੰ ਮੁੜ ਤੋਂ ਜਿੰਦਾ ਕਰਨ ਦੇ ਲਈ ਜਾਂ ਫਿਰ ਅਮਰੀਕਾ ਦੀ ਅਰਥ ਵਿਵਸਥਾ ਨੂੰ ਹੋਰ ਸਟਰੋਂਗ ਕਰਨ ਦੇ ਲਈ ਇਹ ਫਾਇਦੇਮੰਦ ਫੈਸਲਾ ਲਿਆ ਗਿਆ ਹੈ।